ਦੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਦੇ ਵਿੱਚ ਕੌਮੀ ਘੱਟ ਗਿਣਤੀ ਕਮਿਸ਼ਨ ਨੇ ਅੱਜ ਪੰਜਾਬ ਸਰਕਾਰ ਕੋਲੋਂ ਰਿਪੋਰਟ ਤਲਬ ਕੀਤੀ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ IqbalSinghLalpura ਇਸ ਵਕਤ DainikSavera ਨੇ। ਲਾਲਪੁਰਾ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਸਰ। ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਸਰ ਇਹਨਾਂ ਦਿਨਾਂ 'ਚ। ਪਤਾ ਲੱਗਿਆ ਕਿ ਕੌਮੀ ਘੱਟ ਗਿਣਤੀ ਕਮਿਸ਼ਨ ਨੇ ਅੱਜ ਇਸ ਮਾਮਲੇ 'ਚ ਪੰਜਾਬ ਸਰਕਾਰ ਤੋਂ ਰਿਪੋਰਟ ਤਲਬ ਕੀਤੀ ਹੈ। ਸਰ, ਕੀ ਵੇਰਵਾ ਹੈ ਜੀ, ਕੀ ਜਾਣਕਾਰੀ ਹੈ ਜੀ ਇਸ ਮਾਮਲੇ 'ਚ?
ਸਾਡੇ ਕੋਲ ਸਰਦਾਰ ਖੁਸ਼ਪਾਲ ਸਿੰਘ ਨੇ, ਖੁਸ਼ਹਾਲ ਸਿੰਘ ਹੋਰਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀਗੀ ਤੇ ਉਹਦੇ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਨੋਟਿਸ ਜਾਰੀ ਕੀਤਾ ਹੈ ਕਿ ਸਾਨੂੰ ਇਹਦੇ ਬਾਰੇ ਤੁਸੀਂ ਪੂਰੀ ਡਿਟੇਲ ਰਿਪੋਰਟ ਜਿਹੜੀ ਹੈ ਉਹ ਭੇਜੀ ਜਾਵੇ।
ਜੀ, ਜੀ ਜੀ, ਜੀ, ਜੀ। ਕੋਈ ਟਾਈਮਲਾਈਨ ਵੀ ਜੀ ਸਰ ਇਹ 'ਚ ਫਰੇਮ ਕੀਤੀ ਹੈ ਜੀ?
ਤੇ ਮੈਂ ਟਾਈਮਲਾਈਨ 3 ਹਫ਼ਤੇ ਦੀ,
20 ਜਨਵਰੀ ਪਤਾ ਲੱਗ ਰਿਹਾ ਜੀ।
20 ਜਨਵਰੀ ਦੀ ਟਾਈਮਲਾਈਨ ਹੈ ਤੇ 20 ਜਨਵਰੀ ਤੱਕ ਇਹਨਾਂ ਨੂੰ ਕਿਹਾ ਕਿ ਸਾਨੂੰ ਰਿਪੋਰਟ ਤੁਸੀਂ ਦਿਓ ਤੇ ਉਸ ਤੋਂ ਬਾਅਦ ਫਿਰ ਜੋ ਰਿਪੋਰਟ ਆਉਂਦੀ ਹੈ ਫਿਰ ਅਗਲੀ ਕਾਰਵਾਈ ਜਿਹੜੀ ਆ ਉਹਦੇ ਤੇ ਕੀਤੀ ਜਾਏਗੀ।
ਜੀ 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 ਜੀ। ਇਸ ਮਾਮਲੇ 'ਚ ਵੈਸੇ ਜੀ ਖੁਸ਼ਹਾਲ ਸਿੰਘ ਜੋ ਕਿ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੇ ਮੇਰੇ ਖਿਆਲ 'ਚ ਉਹ ਕਰਤਾ ਧਰਤਾ ਨੇ ਸੈਕਟਰ 28 ਚੰਡੀਗੜ੍ਹ ਦੇ ਵਿੱਚ, ਕੀ ਉਹਨਾਂ ਨੇ ਸਰ ਕੌਮੀ ਘੱਟ ਗਿਣਤੀ ਕਮਿਸ਼ਨ ਤੋਂ ਮੰਗ ਕੀਤੀ ਹੈ ਜੀ ਆਪਣੀ ਪਟੀਸ਼ਨ ਦੇ ਵਿੱਚ?
ਜੀ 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 ਮੰਗ ਤਾਂ ਇਸੇ ਦੀ ਇਨਵੈਸਟੀਗੇਸ਼ਨ ਦੀ ਕੀਤੀ ਹੈ ਜੀ। The matter has to be investigated, but the general investigation ਤਾਂ ਪੁਲਿਸ ਤੇ ਸਰਕਾਰ ਨੇ ਕਰਨੀ ਹੁੰਦੀ, ਸਟੇਟ ਨੇ।
ਜੀ ਜੀ ਜੀ
ਹਾਂਜੀ, ਤੇ ਇਸੇ ਕਰਕੇ ਅਸੀਂ ਕਮਿਸ਼ਨ ਕੋਲ ਜਿਹੜੀ ਵੀ ਪਟੀਸ਼ਨ ਆਉਂਦੀ ਹੈ ਉਹਦੇ 'ਚ ਪਹਿਲਾਂ ਸਰਕਾਰ ਤੋਂ ਇੱਕ ਜਵਾਬ ਲਈਦਾ ਹੁੰਦਾ ਹੈ ਕਿ ਉਹ ਸਰਕਾਰ ਕੀ ਕਹਿਣਾ ਚਾਹੁੰਦੀ ਹੈ, ਤਾਂ ਕਿ ਅਗਲਾ ਐਕਸ਼ਨ ਜਿਹੜਾ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕੋਈ ਜਿਹੜੀ ਅਸੀਂ ਡਾਇਰੈਕਸ਼ਨ ਜਾਂ ਕੋਈ ਰਿਕਮੈਂਡੇਸ਼ਨ ਉਸ ਤੋਂ ਬਾਅਦ ਕਰਦੇ ਹਾਂ।
ਜੀ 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 ਜੀ। ਲਾਲਪੁਰਾ ਸਾਹਿਬ, ਤੁਸੀਂ ਸਾਬਕਾ IPS ਹੋ, ਕੋਇਨਸੀਡੈਂਟਲੀ ਤੁਸੀਂ ਹੁਣ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਹੈੱਡ ਹੋ, ਤੇ ਤੁਸੀਂ ਪਰ ਉਹਨਾਂ ਦਿਨਾਂ 'ਚ ਜਿਨ੍ਹਾਂ ਦਿਨਾਂ ਦਾ ਇਹ ਮਾਮਲਾ ਹੈ ਪੰਜਾਬ 'ਚ ਵੱਖ-ਵੱਖ ਥਾਈਂ ਤੁਸੀਂ ਤਾਇਨਾਤ ਹੋ। ਤੁਸੀਂ ਜੇ ਮੈਂ ਗਲਤ ਨਾ ਹੋਵਾਂ ਤਾਂ ਤਰਨਤਾਰਨ ਦੇ ਵੀ ਸ਼ਾਇਦ SSP ਰਹੇ ਹੋ, ਹੋਰ ਥਾਵਾਂ ਦੇ ਉੱਤੇ ਵੀ ਤੁਸੀਂ SSP ਵਜੋਂ ਸੇਵਾਵਾਂ ਨਿਭਾਈਆਂ ਨੇ।
ਜੀ।
ਇਸ ਮਾਮਲੇ 'ਚ ਵੀ ਇੱਕ SSP ਪੱਧਰ ਦੇ ਰੈਂਕ ਦੇ ਅਧਿਕਾਰੀ ਦਾ ਨਾਮ ਜਿਹੜਾ ਹੈ ਜ਼ਿਆਦਾ ਆ ਰਿਹਾ ਹੈ, ਸਵਰਨ ਸਿੰਘ, ਜਿਹਨੂੰ ਕਿ ਘੋਟਣਾ ਕਰਕੇ ਜਾਣਿਆ ਜਾਂਦਾ ਸੀ। ਸਰ, ਉਹ ਉਸ ਤੇ ਕੀ ਕੀ ਪ੍ਰਭਾਵ ਲੈਂਦੇ ਹੋ ਸਰ, ਕਿ ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਹੋਇਆ ਹੈ, ਵਧੀਕੀ ਹੋਈ ਹੈ ਜਥੇਦਾਰ ਕਾਉਂਕੇ ਦੇ ਮਾਮਲੇ 'ਚ?
ਦੇਖੋ, ਗੱਲ ਇਹ ਹੈ ਕਿ ਇਕੱਲੇ ਕਾਉਂਕੇ ਮਾਮਲੇ 'ਚ ਨਹੀਂ, ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪੁਲਿਸ ਵਾਲੇ ਜਿਹੜੇ ਆ ਨਾ ਉਹ ਦੋਸ਼ੀ ਪਾਏ ਗਏ ਆ ਔਰ ਕਈ ਜਗ੍ਹਾ CBI ਨੇ ਇਨਕੁਆਇਰੀ ਕੀਤੀ ਹੈ, ਕੁਛ ਉਹਨਾਂ 'ਚੋਂ ਸਜ਼ਾ ਹੋ ਗਏ, ਕੁਛ ਉਹਨਾਂ 'ਚੋਂ ਬਰੀ ਵੀ ਹੋ ਗਏ।
ਜੀ ਹਾਂਜੀ, CBI ਕੋਰਟਾਂ 'ਚ। ਜੀ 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 ਜੀ।
ਹਾਂਜੀ, ਪਰ ਕਿਉਂਕਿ ਮਿਲੀਟੈਂਸੀ ਦੇ ਵਿੱਚ ਹਿਊਮਨ ਰਾਈਟਸ ਵਾਇਲੇਸ਼ਨ ਦੇ ਦੋਸ਼ ਪੁਲਿਸ ਵਾਲਿਆਂ ਤੇ ਕਾਫੀ ਲੱਗੇ ਸੀਗੇ, ਤਾਂ ਇਹਦੇ ਵਿੱਚ ਵੀ ਜੇ ਪ੍ਰੋਪਰ ਇਨਵੈਸਟੀਗੇਸ਼ਨ ਹੋ ਜਾਣੀ ਚਾਹੀਦੀ ਸੀਗੀ ਤੇ ਮੈਂ ਸਮਝਦਾ ਵੀ ਉਹਦੇ 'ਚ ਕਿਤੇ ਨਾ ਕਿਤੇ ਕਮੀ ਜ਼ਰੂਰ ਰਹੀ ਆ ਵਕਤ ਦੀ ਸਰਕਾਰ ਵੱਲੋਂ।
ਜੀ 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 ਜੀ। ਤੁਸੀਂ ਇਹ ਬਤੌਰ ਸਾਬਕਾ ਪੁਲਿਸ ਅਧਿਕਾਰੀ, IPS ਅਧਿਕਾਰੀ ਮਹਿਸੂਸ ਕਰਦੇ ਹੋ ਕਿ ਵਧੀਕੀਆਂ ਹੋਈਆਂ ਨੇ ਉਸ ਸਮੇਂ ਦੇ ਵਿੱਚ, ਪਰ ਸਮੇਂ ਦੀਆਂ ਸਰਕਾਰਾਂ ਨੇ ਵੀ ਜੋ ਹੈ ਜਿਹੜਾ ਹੈ ਕਦਮ ਨਹੀਂ ਚੁੱਕੇ, ਤਾਂ ਹੀ ਹੁਣ ਜਾ ਕੇ ਕੌਮੀ ਘੱਟ ਗਿਣਤੀ ਕਮਿਸ਼ਨ ਨੂੰ ਜਿਹੜਾ ਇੰਟਰਸੈਪਟ ਕਰਨਾ ਪਿਆ ਇਸ 'ਚ।
ਨਹੀਂ, ਮੈਂ ਤਾਂ ਜਦੋਂ ਬੜੀ ਪੁਰਾਣੀ ਗੱਲ ਹੈ, ਮੈਂ ਇੱਕ ਉਸ ਵੇਲੇ ਦੇ ਇੱਕ CM ਸਾਹਿਬ ਨੂੰ ਵੀ, ਖਾਸ ਕਰਕੇ ਸਰ ਬੇਅੰਤ ਸਿੰਘ ਨੂੰ ਵੀ ਕਿਹਾ ਸੀਗਾ 1993 ਦੇ ਵਿੱਚ ਕਿ ਜਿਹੜੀਆਂ ਐਕਸੈਸਿਸ ਹੋਈਆਂ ਉਹਨਾਂ ਦੇ ਬਾਰੇ ਦੋਵੇਂ ਪਾਸੇ ਜਿਵੇਂ ਟਰੂਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਬਣਨਾ ਚਾਹੀਦਾ, ਲੋਕਾਂ ਨੂੰ ਇਹਨਾਂ ਦੇ ਜ਼ਖਮਾਂ ਨੂੰ ਮੱਲਮ ਲਾ ਕੇ ਪੰਜਾਬ ਨੂੰ ਸ਼ਾਂਤ ਕਰਨਾ ਚਾਹੀਦਾ ਸੀ। ਪਰ ਮੈਨੂੰ ਅਫਸੋਸ ਹੈ ਉਸ ਵੇਲੇ ਦੇ ਕਿ ਕੁਝ ਪੁਲਿਸ ਅਫਸਰਾਂ ਨੇ ਇਹਦਾ ਵਿਰੋਧ ਕੀਤਾ ਸੀ ਕਿ ਅਸੀਂ ਆਪਣੇ ਖਿਲਾਫ ਆਪੇ ਇਨਕੁਆਰੀਆਂ ਕਰ ਲਈਏ। ਉਹਦਾ ਫਿਰ ਪ੍ਰਭਾਵ ਇਹ ਹੋਇਆ ਕਿ ਬਾਅਦ ਚ ਲੋਕਾਂ ਨੇ ਕੋਰਟਾਂ ਨੂੰ ਪੇਸ਼ ਕੀਤਾ, ਅਪਰੋਚ ਕੀਤਾ, ਕੋਰਟਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ। ਹਾਂਜੀ, ਤੇ ਹੁਣ ਤੱਕ ਵੀ ਉਹ ਜ਼ਖਮ ਜਿਹੜੇ ਆ ਨਾ, ਹਲੇ ਉਹ ਅੱਤਵਾਦ ਦੇ ਰਿਸਦੇ ਆ, ਨਾ ਤਾਂ ਜ਼ਖਮ ਹੀ ਭਰੇ ਗਏ ਤੇ ਨਾ ਹੀ ਸਕਾਰ ਹੀ ਮਿਟਾਏ ਗਏ। ਤੋ ਇਹ ਮਾਨਸਿਕਤਾ ਜਿਹੜੀ ਬੜੀ ਜ਼ਰੂਰੀ ਹੈ ਕਿ ਸਾਨੂੰ ਅੱਤਵਾਦ ਦੇ ਜਿਹੜੇ ਸੀਨਾ ਜ਼ਖਮ ਹੋਏ, ਉਹ ਜ਼ਖਮਾਂ ਦੀ ਪੂਰਤੀ ਕਰਨੀ ਚਾਹੀਦੀ ਹੈ। ਮੈਂ ਸਮਝਦਾ ਇਹਨਾਂ ਲਈ ਇੱਕ ਨਾ ਸਾਈਕੋਲੋਜੀਕਲ ਟ੍ਰੀਟਮੈਂਟ ਚਾਹੀਦੀ ਹੈ ਕਿ ਅਸੀਂ ਇਨਸਾਫ ਕਰਾਂਗੇ। ਇਨਸਾਫ ਦੋਵੇਂ ਪਾਸੇ ਹੋਣਾ ਚਾਹੀਦਾ। ਜਿਹੜਾ ਉਸ ਵੇਲੇ ਦੇ ਖਾੜਕੂਵਾਦ ਦੇ ਨਾਂ ਤੇ ਵੀ ਬਹੁਤ ਸਾਰੀਆਂ ਜ਼ਿਆਦਤੀਆਂ, ਸਾਰੇ ਲੋਕ ਮਾਰੇ ਗਏ ਨੇ ਔਰ ਉਹ ਵੀ ਇਨਹਿਊਮਨ ਕਾਰਵਾਈਆਂ ਵੀ ਹੋਈਆਂ, ਛੋਟੇ ਬੱਚੇ ਵੀ ਮਾਰੇ ਗਏ, ਬੇਗੁਨਾਹ ਬੱਸਾਂ ਚੋਂ ਲਾਹ ਕੇ ਬੰਦੇ ਮਾਰੇ ਗਏ, ਬੇਗੁਨਾਹ ਟ੍ਰੇਨਾਂ ਚੋਂ ਲਾਹ ਕੇ ਮਾਰੇ ਗਏ।
ਬਹੁਤ
ਇਹ ਨਹੀਂ ਹੋਇਆ ਕਿ ਇੱਕ ਪਾਸੇ ਨੂੰ ਅਸੀਂ ਕਹਿ ਸਕਦੇ ਹਾਂ ਕਿ ਗਲਤੀ ਇੱਕ ਪਾਸੇ ਹੈ, ਲੇਕਿਨ ਦੋਵਾਂ ਪਾਸਿਆਂ ਨੂੰ ਮੁੜ ਕੇ ਪੰਜਾਬ ਤਗੜਾ ਹੋਵੇ, ਸੁਰਜੀਤ ਹੋਵੇ, ਇਹ ਮਾਨਸਿਕ ਬਿਮਾਰੀ ਤੋਂ ਦੂਰ ਹੋਵੇ, ਇਹਦੇ ਲਈ ਕੁਝ ਪ੍ਰਯਤਨ ਉਸ ਵੇਲੇ ਕਰਨੇ ਚਾਹੀਦੇ ਸੀ ਜੋ ਕਈ ਤਰ੍ਹਾਂ ਨਹੀਂ ਹੋਏ।
ਨਹੀਂ ਹੋਏ।
ਹਾਂਜੀ, ਇਸ ਕਰਕੇ ਬਹੁਤ ਸਾਰੇ ਐਸੇ ਇਸ਼ੂਜ਼ ਹੈ ਜਿਨ੍ਹਾਂ ਦੇ ਬਾਰੇ ਕਮਿਸ਼ਨ ਵੀ ਬੈਠੇ, ਜਿਵੇਂ ਜਸਟਿਸ ਪੱਤੜ ਕਮਿਸ਼ਨ ਬੈਠਾ ਸੀ ਉਹ ਮਹਿਤਾ ਗੋਲੀ ਕਾਂਡ ਬਾਰੇ, ਉਹ ਵੀ ਰਿਪੋਰਟ ਨਹੀਂ ਦਿੱਤੀ, ਕੋਈ ਰਿਪੋਰਟ ਮਿਲੀ ਨਹੀਂ।
ਹਾਂਜੀ ਹਾਂਜੀ,
ਇਸੇ ਤਰ੍ਹਾਂ ਚੰਦੋ ਕਲਾਂ ਬਾਰੇ ਵੀ ਹਰਿਆਣੇ ਦੇ ਵਿੱਚ ਹੋਇਆ ਸੀ, ਉਹਦੇ 'ਚ ਵੀ ਉਹ ਜਸਟਿਸ ਪੱਤੜ ਕਮਿਸ਼ਨ ਨੇ ਮੇਰੇ ਕੋਲ ਇਨਕੁਆਰੀ ਕਰਦਾ ਸੀਗਾ, ਪਰ ਉਹ ਵੀ ਗੱਲ ਆਈ ਨਹੀਂ।
ਜੀ ਜੀ।
ਹਾਲੇ ਵੀ ਜਿਹੜੇ ਉਹ ਜ਼ਖਮ ਜਿਹੜੇ ਆ ਰਿਸਦੇ ਨਹੀਂ ਰਹਿਣੇ ਚਾਹੀਦੇ, ਉਹਦਾ ਇਲਾਜ ਹੋਣਾ ਚਾਹੀਦਾ।
ਜਿਵੇਂ ਤੁਸੀਂ ਜ਼ਿਕਰ ਕੀਤਾ ਇਦਾਂ ਹੀ ਨਕੋਦਰ ਗੋਲੀਕਾਂਡ ਸੀਗਾ, ਜਸਟਿਸ ਗੁਰਨਾਮ ਸਿੰਘ ਕਮਿਸ਼ਨ ਬੈਠਾ ਸੀ, ਉਹਦੀ ਰਿਪੋਰਟ ਦਾ ਇੱਕ ਵੱਡਾ ਹਿੱਸਾ ਗਾਇਬ ਹੀ ਹੋ ਗਿਆ, ਪੰਜਾਬ ਵਿਧਾਨ ਸਭਾ ਦੀ ਲਾਇਬ੍ਰੇਰੀ ਰਿਕਾਰਡ ਤੱਕ ਚੋਂ ਗਾਇਬ ਹੋ ਚੁੱਕਾ ਹੈ ਜੀ।
ਜੀ।
ਜੀ ਜੀ
ਇਹ ਚੀਜ਼ਾਂ ਦੇਖੋ, ਇਹ ਮੈਂ ਤਾਂ ਹਲੇ ਵੀ ਸਮਝਦਾ, ਦੇਖੋ ਸਿੱਖ ਨੈਸ਼ਨਲਿਸਟ ਕੌਮ ਹੈ ਦੇਸ਼ ਦੀ ਆਜ਼ਾਦੀ ਲਈ ਬਹੁਤ ਵੱਡੀਆਂ ਲੜਾਈਆਂ ਸਿੱਖਾਂ ਨੇ ਲੜੀਆਂ ਔਰ ਇਹ ਜਿਹੜਾ ਇਸ਼ੂ ਜਦੋਂ 1981 'ਚ ਸ਼ੁਰੂ ਹੋਈ ਹੈ ਐਜੀਟੇਸ਼ਨ ਜਾਂ 82 ਦੇ ਵਿੱਚ ਉਹ ਕੋਈ ਐਡਾ ਇਸ਼ੂ ਨਹੀਂ ਸੀਗਾ।
ਜੀ, ਜੀ। ਜੀ ਜੀ,
ਉਹ ਇਸ਼ੂ ਤਾਂ ਇਹ ਸੀ ਕਿ 18 ਸਿੰਘ ਤੇ ਅਮਰੀਕ ਸਿੰਘ ਨੂੰ ਰਿਹਾ ਕੀਤਾ ਜਾਵੇ, ਜਿਹਦੇ ਲਈ ਇਹ ਮੋਰਚਾ ਲੱਗਾ। ਉਹਦਾ ਕਿਸੇ ਵੀ ਖਾਲਿਸਤਾਨ ਨਾਲ ਕੋਈ ਸੰਬੰਧ ਨਹੀਂ ਸੀ ਮੇਰੇ ਖਿਆਲ ਸ਼ਾਇਦ ਉਸ ਵੇਲੇ ਦੀ ਸਰਕਾਰ ਕੋਈ ਇਹਨੂੰ ਲਮਕਾਉਣਾ ਚਾਹੁੰਦੀ ਸੀ।
ਜੀ।
ਫਿਰ ਜਿਹੜੇ ਉਹ ਧਰਮਯੁੱਧ ਮੋਰਚਾ ਬਣਿਆ ਉਹਦੀਆਂ ਵੀ ਕੋਈ ਮੰਗਾਂ ਐਸੀਆਂ ਨਹੀਂ ਸੀ ਜਿਹਦੇ 'ਚ ਕੋਈ ਬਾਅਦ ਦੀ ਗੱਲ ਹੋਵੇ, ਕੋਈ ਰਿਲੀਜੀਅਸ ਮੰਗਾਂ ਵੀ ਸੀਗੀਆਂ।
ਜੀ, ਦੇਸ਼ ਨੂੰ ਤੋੜਨ ਦੀ ਮੰਗ ਕੋਈ ਨਹੀਂ ਸੀ,
ਜਿਹੜੀ ਤਾਂ ਦੇਸ਼ ਨੂੰ ਤੋੜਨ ਵਾਲੀ ਕੋਈ ਮੰਗ ਨਹੀਂ ਸੀ ਸੋ ਇਹ ਮੈਂ ਸਮਝਦਾ ਇਹਦੇ ਤੇ ਇੱਕ ਪੂਰਾ ਜਿਹੜਾ ਨਾ ਪੰਜਾਬੀਆਂ ਨੂੰ ਹੁਣ ਸ਼ਾਂਤ ਹੋਣਾ ਚਾਹੀਦਾ, ਇਕੱਠੇ ਮਿਲ ਕੇ ਬਹਿਣਾ ਚਾਹੀਦਾ।
ਜੀ। ਜੀ,
ਜਿੱਥੇ ਵੀ ਜ਼ਿਆਦਤੀ ਹੋਈ ਹੈ ਉਹਦੇ ਲਈ ਜਿਹਨੇ ਜ਼ਿਆਦਤੀ ਕੀਤੀ ਉਹਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਪੰਜਾਬ ਨਰੋਆ ਹੋਵੇ, ਪੰਜਾਬ ਬਿਮਾਰੀ ਤੋਂ ਬਾਹਰ ਆਵੇ, ਇਹਦੇ ਲਈ ਕੀ ਕਰਨਾ ਚਾਹੀਦਾ, ਇਹ ਸਾਨੂੰ ਮਿਲ ਕੇ ਸੋਚਣਾ ਚਾਹੀਦਾ।
Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਦੇ ਵਿੱਚ ਕੌਮੀ ਘੱਟ ਗਿਣਤੀ ਕਮਿਸ਼ਨ ਨੇ ਅੱਜ ਪੰਜਾਬ ਸਰਕਾਰ ਕੋਲੋਂ ਰਿਪੋਰਟ ਤਲਬ ਕੀਤੀ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ IqbalSinghLalpura ਇਸ ਵਕਤ Dainik Savera ਨੇ। ਲਾਲਪੁਰਾ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਰ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਸਰ ਇਹਨਾਂ ਦਿਨਾਂ 'ਚ। ਪਤਾ ਲੱਗਿਆ ਕਿ ਕੌਮੀ ਘੱਟ ਗਿਣਤੀ ਕਮਿਸ਼ਨ ਨੇ ਅੱਜ ਇਸ ਮਾਮਲੇ 'ਚ ਪੰਜਾਬ ਸਰਕਾਰ ਤੋਂ ਰਿਪੋਰਟ ਤਲਬ ਕੀਤੀ ਹੈ। ਸਰ, ਕੀ ਵੇਰਵਾ ਹੈ ਜੀ, ਕੀ ਜਾਣਕਾਰੀ ਹੈ ਜੀ ਇਸ ਮਾਮਲੇ 'ਚ?
ਸਾਡੇ ਕੋਲ ਸਰਦਾਰ ਖੁਸ਼ਪਾਲ ਸਿੰਘ ਨੇ, ਖੁਸ਼ਹਾਲ ਸਿੰਘ ਹੋਰਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀਗੀ ਤੇ ਉਹਦੇ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਨੋਟਿਸ ਜਾਰੀ ਕੀਤਾ ਹੈ ਕਿ ਸਾਨੂੰ ਇਹਦੇ ਬਾਰੇ ਤੁਸੀਂ ਪੂਰੀ ਡਿਟੇਲ ਰਿਪੋਰਟ ਜਿਹੜੀ ਹੈ ਉਹ ਭੇਜੀ ਜਾਵੇ
ਜੀ, ਜੀ ਜੀ, ਜੀ ਜੀ। ਕੋਈ ਟਾਈਮਲਾਈਨ ਵੀ ਜੀ ਸਰ ਇਹ 'ਚ ਫਰੇਮ ਕੀਤੀ ਹੈ?
ਟਾਈਮਲਾਈਨ 3 ਹਫ਼ਤੇ ਦੀ,
20 ਜਨਵਰੀ ਪਤਾ ਲੱਗ ਰਿਹਾ ਜੀ।
20 ਜਨਵਰੀ ਦੀ ਟਾਈਮਲਾਈਨ ਹੈ ਤੇ 20 ਜਨਵਰੀ ਤੱਕ ਇਹਨਾਂ ਨੂੰ ਕਿਹਾ ਕਿ ਸਾਨੂੰ ਰਿਪੋਰਟ ਤੁਸੀਂ ਦਿਓ ਤੇ ਉਸ ਤੋਂ ਬਾਅਦ ਫਿਰ ਜੋ ਰਿਪੋਰਟ ਆਉਂਦੀ ਹੈ ਫਿਰ ਅਗਲੀ ਕਾਰਵਾਈ ਜਿਹੜੀ ਆ ਉਹਦੇ ਤੇ ਕੀਤੀ ਜਾਏਗੀ
ਜੀ, ਜੀ, ਜੀ। ਇਸ ਮਾਮਲੇ 'ਚ ਵੈਸੇ ਜੀ ਖੁਸ਼ਹਾਲ ਸਿੰਘ ਜੋ ਕਿ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੇ ਮੇਰੇ ਖਿਆਲ 'ਚ ਉਹ ਕਰਤਾ ਧਰਤਾ ਨੇ ਸੈਕਟਰ 28 ਚੰਡੀਗੜ੍ਹ ਦੇ ਵਿੱਚ, ਕੀ ਉਹਨਾਂ ਨੇ ਸਰ ਕੌਮੀ ਘੱਟ ਗਿਣਤੀ ਕਮਿਸ਼ਨ ਤੋਂ ਮੰਗ ਕੀਤੀ ਹੈ ਜੀ ਆਪਣੀ ਪਟੀਸ਼ਨ ਦੇ ਵਿੱਚ?
ਮੰਗ ਤਾਂ ਇਸੇ ਦੀ ਇਨਵੈਸਟੀਗੇਸ਼ਨ ਦੀ ਕੀਤੀ ਹੈ ਜੀ, the matter has to be investigated but the general investigation ਤਾਂ ਪੁਲਿਸ ਤੇ ਸਰਕਾਰ ਨੇ ਕਰਨੀ ਹੁੰਦੀ, ਸਟੇਟ ਨੇ ਹਾਂਜੀ, ਤੇ ਇਸੇ ਕਰਕੇ ਅਸੀਂ ਕਮਿਸ਼ਨ ਕੋਲ ਜਿਹੜੀ ਵੀ ਪਟੀਸ਼ਨ ਆਉਂਦੀ ਹੈ ਉਹਦੇ 'ਚ ਪਹਿਲਾਂ ਸਰਕਾਰ ਤੋਂ ਇੱਕ ਜਵਾਬ ਲਈਦਾ ਹੁੰਦਾ ਹੈ ਕਿ ਉਹ ਸਰਕਾਰ ਕੀ ਕਹਿਣਾ ਚਾਹੁੰਦੀ ਹੈ, ਤਾਂ ਕਿ ਅਗਲਾ ਐਕਸ਼ਨ ਜਿਹੜਾ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕੋਈ ਜਿਹੜੀ ਅਸੀਂ ਡਾਇਰੈਕਸ਼ਨ ਜਾਂ ਕੋਈ ਰਿਕਮੈਂਡੇਸ਼ਨ ਉਸ ਤੋਂ ਬਾਅਦ ਕਰਦੇ ਹਾਂ।
ਜੀ, ਜੀ। ਜੀ, ਜੀ ਜੀ ਲਾਲਪੁਰਾ ਸਾਹਿਬ, ਤੁਸੀਂ ਸਾਬਕਾ IPS ਹੋ, ਕੋਇਨਸੀਡੈਂਟਲੀ ਤੁਸੀਂ ਹੁਣ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਹੈੱਡ ਹੋ, ਤੇ ਤੁਸੀਂ ਪਰ ਉਹਨਾਂ ਦਿਨਾਂ 'ਚ ਜਿਨ੍ਹਾਂ ਦਿਨਾਂ ਦਾ ਇਹ ਮਾਮਲਾ ਹੈ, ਪੰਜਾਬ 'ਚ ਵੱਖ-ਵੱਖ ਥਾਈਂ ਤੁਸੀਂ ਤਾਇਨਾਤ ਹੋ। ਤੁਸੀਂ ਜੇ ਮੈਂ ਗਲਤ ਨਾ ਹੋਵਾਂ ਤਾਂ ਤਰਨਤਾਰਨ ਦੇ ਵੀ ਸ਼ਾਇਦ SSP ਰਹੇ ਹੋ, ਹੋਰ ਥਾਵਾਂ ਦੇ ਉੱਤੇ ਵੀ ਤੁਸੀਂ SSP ਵਜੋਂ ਸੇਵਾਵਾਂ ਨਿਭਾਈਆਂ ਨੇ। ਇਸ ਮਾਮਲੇ 'ਚ ਵੀ ਇੱਕ SSP ਪੱਧਰ ਦੇ ਰੈਂਕ ਦੇ ਅਧਿਕਾਰੀ ਦਾ ਨਾਮ ਜਿਹੜਾ ਹੈ ਜ਼ਿਆਦਾ ਆ ਰਿਹਾ ਹੈ, ਸਵਰਨ ਸਿੰਘ, ਜਿਹਨੂੰ ਕਿ ਘੋਟਣਾ ਕਰਕੇ ਜਾਣਿਆ ਜਾਂਦਾ ਸੀ। ਸਰ, ਉਹ ਉਸ ਤੇ ਕੀ ਕੀ ਪ੍ਰਭਾਵ ਲੈਂਦੇ ਹੋ ਸਰ, ਕਿ ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਹੋਇਆ ਹੈ, ਵਧੀਕੀ ਹੋਈ ਹੈ ਜਥੇਦਾਰ ਕਾਉਂਕੇ ਦੇ ਮਾਮਲੇ 'ਚ?
ਦੇਖੋ, ਗੱਲ ਇਹ ਹੈ ਕਿ ਇਕੱਲੇ ਕਾਉਂਕੇ ਮਾਮਲੇ 'ਚ ਨਹੀਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪੁਲਿਸ ਵਾਲੇ ਜਿਹੜੇ ਆ ਨਾ, ਉਹ ਦੋਸ਼ੀ ਪਾਏ ਗਏ ਆ।
ਜੀ, ਹਾਂਜੀ, CBI ਕੋਰਟਾਂ 'ਚ
CBI ਨੇ ਇਨਕੁਆਇਰੀ ਕੀਤੀ ਹੈ ਕੁਛ ਉਹਨਾਂ 'ਚੋਂ ਸਜ਼ਾ ਹੋ ਗਏ ਕੁਛ ਉਹਨਾਂ 'ਚੋਂ ਬਰੀ ਵੀ ਹੋ ਗਏ ਹਾਂਜੀ ਪਰ ਕਿਉਂਕਿ ਮਿਲੀਟੈਂਸੀ ਦੇ ਵਿੱਚ ਹਿਊਮਨ ਰਾਈਟਸ ਵਾਇਲੇਸ਼ਨ ਦੇ ਦੋਸ਼ ਪੁਲਿਸ ਵਾਲਿਆਂ ਤੇ ਕਾਫੀ ਲੱਗੇ ਸੀਗੇ ਤਾਂ ਇਹਦੇ ਵਿੱਚ ਵੀ ਜੇ ਪ੍ਰੋਪਰ ਇਨਵੈਸਟੀਗੇਸ਼ਨ ਹੋ ਜਾਣੀ ਚਾਹੀਦੀ ਸੀਗੀ ਤੇ ਮੈਂ ਸਮਝਦਾ ਵੀ ਉਹਦੇ ਕਿਤੇ ਨਾ ਕਿਤੇ ਕਮੀ ਜ਼ਰੂਰ ਰਹੀ ਆ ਵਕਤ ਦੀ ਸਰਕਾਰ ਵੱਲੋਂ।
ਜੀ, ਜੀ, ਜੀ। ਜੀ। ਜੀ ਜੀ, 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 ਤੁਸੀਂ ਬਤੌਰ ਸਾਬਕਾ ਪੁਲਿਸ ਅਧਿਕਾਰੀ, IPS ਅਧਿਕਾਰੀ ਮਹਿਸੂਸ ਕਰਦੇ ਹੋ ਕਿ ਵਧੀਕੀਆਂ ਹੋਈਆਂ ਨੇ ਉਸ ਸਮੇਂ ਦੇ ਵਿੱਚ, ਪਰ ਸਮੇਂ ਦੀਆਂ ਸਰਕਾਰਾਂ ਨੇ ਵੀ ਜੋ ਹੈ ਜਿਹੜਾ ਹੈ ਕਦਮ ਨਹੀਂ ਚੁੱਕੇ, ਤਾਂ ਹੀ ਹੁਣ ਜਾ ਕੇ ਕੌਮੀ ਘੱਟ ਗਿਣਤੀ ਕਮਿਸ਼ਨ ਨੂੰ ਜਿਹੜਾ ਇੰਟਰਸੈਪਟ ਕਰਨਾ ਪਿਆ ਇਸ 'ਚ।
ਨਹੀਂ, ਮੈਂ ਤਾਂ ਜਦੋਂ ਬੜੀ ਪੁਰਾਣੀ ਗੱਲ ਆ, ਮੈਂ ਇੱਕ ਉਸ ਵੇਲੇ ਦੇ ਇੱਕ CM ਸਾਹਿਬ ਨੂੰ ਵੀ, ਖਾਸ ਕਰਕੇ ਸਰ ਬੇਅੰਤ ਸਿੰਘ ਨੂੰ ਵੀ ਕਿਹਾ ਸੀਗਾ 1993 ਦੇ ਵਿੱਚ ਕਿ ਜਿਹੜੀਆਂ ਐਕਸੈਸਿਸ ਹੋਈਆਂ ਉਹਨਾਂ ਦੇ ਬਾਰੇ ਦੋਵੇਂ ਪਾਸੇ ਜਿਵੇਂ ਟਰੂਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਬਣਨਾ ਚਾਹੀਦਾ ਲੋਕਾਂ ਨੂੰ ਇਹਨਾਂ ਦੇ ਜ਼ਖਮਾਂ ਨੂੰ ਮੱਲਮ ਲਾ ਕੇ ਪੰਜਾਬ ਨੂੰ ਸ਼ਾਂਤ ਕਰਨਾ ਚਾਹੀਦਾ ਸੀ।
ਜੀ, ਜੀ, ਜੀ,
ਪਰ ਮੈਨੂੰ ਅਫਸੋਸ ਹੈ ਉਸ ਵੇਲੇ ਦੇ ਕਿ ਕੁਝ ਪੁਲਿਸ ਅਫਸਰਾਂ ਨੇ ਇਹਦਾ ਵਿਰੋਧ ਕੀਤਾ ਸੀ ਕਿ ਅਸੀਂ ਆਪਣੇ ਖਿਲਾਫ ਆਪੇ ਇਨਕੁਆਰੀਆਂ ਕਰ ਲਈਏ।
ਜੀ ਜੀ।
ਉਹਦਾ ਫਿਰ ਪ੍ਰਭਾਵ ਇਹ ਹੋਇਆ ਕਿ ਬਾਅਦ ਚ ਲੋਕਾਂ ਨੇ ਕੋਰਟਾਂ ਨੂੰ ਪੇਸ਼ ਕੀਤਾ, ਅਪਰੋਚ ਕੀਤਾ, ਕੋਰਟਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਹਾਂਜੀ, ਤੇ ਹੁਣ ਤੱਕ ਵੀ ਉਹ ਜ਼ਖਮ ਜਿਹੜੇ ਆ ਨਾ, ਹਲੇ ਉਹ ਅੱਤਵਾਦ ਦੇ ਰਿਸਦੇ ਆ, ਨਾ ਤਾਂ ਜ਼ਖਮ ਹੀ ਭਰੇ ਗਏ ਤੇ ਨਾ ਹੀ ਸਕਾਰ ਹੀ ਮਿਟਾਏ ਗਏ।
ਜੀ।
ਤੋ ਇਹ ਮਾਨਸਿਕਤਾ ਜਿਹੜੀ ਬੜੀ ਜ਼ਰੂਰੀ ਹੈ ਕਿ ਸਾਨੂੰ ਅੱਤਵਾਦ ਦੇ ਜਿਹੜੇ ਸੀਨਾ ਜ਼ਖਮ ਹੋਏ, ਉਹ ਜ਼ਖਮਾਂ ਦੀ ਪੂਰਤੀ ਕਰਨੀ ਚਾਹੀਦੀ ਹੈ।
ਜੀ।
ਮੈਂ ਸਮਝਦਾ ਇਹਨਾਂ ਲਈ ਇੱਕ ਨਾ ਸਾਈਕੋਲੋਜੀਕਲ ਟ੍ਰੀਟਮੈਂਟ ਚਾਹੀਦੀ ਹੈ ਕਿ ਅਸੀਂ ਇਨਸਾਫ ਕਰਾਂਗੇ। ਇਨਸਾਫ ਦੋਵੇਂ ਪਾਸੇ ਹੋਣਾ ਚਾਹੀਦਾ। ਜਿਹੜਾ ਉਸ ਵੇਲੇ ਦੇ ਖਾੜਕੂਵਾਦ ਦੇ ਨਾਂ ਤੇ ਵੀ ਬਹੁਤ ਸਾਰੀਆਂ ਜਾਤੀਆਂ, ਸਾਰੇ ਲੋਕ ਮਾਰੇ ਗਏ ਨੇ ਔਰ ਉਹ ਵੀ ਇਨਹਿਊਮਨ ਕਾਰਵਾਈਆਂ ਵੀ ਹੋਈਆਂ, ਛੋਟੇ ਬੱਚੇ ਵੀ ਮਾਰੇ ਗਏ, ਬੇਗੁਨਾਹ ਬੱਸਾਂ ਚੋਂ ਲਾਹ ਕੇ ਬੰਦੇ ਮਾਰੇ ਗਏ, ਬੇਗੁਨਾਹ ਟ੍ਰੇਨਾਂ ਚੋਂ ਲਾਹ ਕੇ ਮਾਰੇ ਗਏ।
ਬਹੁਤ ਜੀ,
ਇਹ ਨਹੀਂ ਹੋਇਆ ਕਿ ਇੱਕ ਪਾਸੇ ਨੂੰ ਅਸੀਂ ਕਹਿ ਸਕਦੇ ਹਾਂ ਕਿ ਗਲਤੀ ਇੱਕ ਪਾਸੇ ਹੈ, ਲੇਕਿਨ ਦੋਵਾਂ ਪਾਸਿਆਂ ਨੂੰ ਮੁੜ ਕੇ ਪੰਜਾਬ ਤਗੜਾ ਹੋਵੇ, ਸੁਰਜੀਤ ਹੋਵੇ, ਇਹ ਮਾਨਸਿਕ ਬਿਮਾਰੀ ਤੋਂ ਦੂਰ ਹੋਵੇ, ਇਹਦੇ ਲਈ ਕੁਝ ਪ੍ਰਯਤਨ ਉਸ ਵੇਲੇ ਕਰਨੇ ਚਾਹੀਦੇ ਸੀ ਜੋ ਕਈ ਤਰ੍ਹਾਂ ਨਹੀਂ ਹੋਏ।
ਨਹੀਂ ਹੋਏ।
ਹਾਂਜੀ, ਇਸ ਕਰਕੇ ਬਹੁਤ ਸਾਰੇ ਐਸੇ ਇਸ਼ੂਜ਼ ਹੈ ਜਿਨ੍ਹਾਂ ਦੇ ਬਾਰੇ ਕਮਿਸ਼ਨ ਵੀ ਬੈਠੇ, ਜਿਵੇਂ ਜਸਟਿਸ ਪੱਤੜ ਕਮਿਸ਼ਨ ਬੈਠਾ ਸੀ ਉਹ ਮਹਿਤਾ ਗੋਲੀ ਕਾਂਡ ਬਾਰੇ, ਉਹ ਵੀ ਰਿਪੋਰਟ ਨਹੀਂ ਦਿੱਤੀ, ਕੋਈ ਰਿਪੋਰਟ ਮਿਲੀ ਨਹੀਂ।
ਜੀ, ਹਾਂਜੀ ਹਾਂਜੀ,
ਇਸੇ ਤਰ੍ਹਾਂ ਚੰਦੋ ਕਲਾਂ ਬਾਰੇ ਵੀ ਹਰਿਆਣੇ ਦੇ ਵਿੱਚ ਹੋਇਆ ਸੀ, ਉਹਦੇ 'ਚ ਵੀ ਉਹ ਜਸਟਿਸ ਪੱਤੜ ਕਮਿਸ਼ਨ ਨੇ ਮੇਰੇ ਖਿਆਲ ਇਨਕੁਆਇਰੀ ਕਰਦਾ ਸੀਗਾ, ਪਰ ਉਹ ਵੀ ਗੱਲ ਆਈ ਨਹੀਂ।
ਜੀ ਜੀ।
ਹਾਲੇ ਵੀ ਜਿਹੜੇ ਉਹ ਜ਼ਖਮ ਜਿਹੜੇ ਆ ਰਿਸ਼ਤੇ ਨਹੀਂ ਰਹਿਣੇ ਚਾਹੀਦੇ ਉਹਦਾ ਇਲਾਜ ਹੋਣਾ ਚਾਹੀਦਾ।
ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਇਦਾਂ ਹੀ ਨਕੋਦਰ ਗੋਲੀਕਾਂਡ ਸੀਗਾ, ਜਸਟਿਸ ਗੁਰਨਾਮ ਸਿੰਘ ਕਮਿਸ਼ਨ ਬੈਠਾ ਸੀ, ਉਹਦੀ ਰਿਪੋਰਟ ਦਾ ਇੱਕ ਵੱਡਾ ਹਿੱਸਾ ਗਾਇਬ ਹੀ ਹੋ ਗਿਆ, ਪੰਜਾਬ ਵਿਧਾਨ ਸਭਾ ਦੀ ਲਾਇਬ੍ਰੇਰੀ ਰਿਕਾਰਡ ਤੱਕ ਚੋਂ ਗਾਇਬ ਹੋ ਚੁੱਕਾ ਹੈ ਜੀ।
ਜੀ ਇਹ ਚੀਜ਼ਾਂ ਦੇਖੋ, ਇਹ ਮੈਂ ਤਾਂ ਹਾਲੇ ਵੀ ਸਮਝਦਾ, ਦੇਖੋ ਸਿੱਖ ਨੈਸ਼ਨਲਿਸਟ ਕੌਮ ਹੈ ਦੇਸ਼ ਦੀ ਆਜ਼ਾਦੀ ਲਈ ਬਹੁਤ ਵੱਡੀਆਂ ਲੜਾਈਆਂ ਸਿੱਖਾਂ ਨੇ ਲੜੀਆਂ ਔਰ ਇਹ ਜਿਹੜਾ ਇਸ਼ੂ ਜਦੋਂ 1981 'ਚ ਸ਼ੁਰੂ ਹੋਈ ਹੈ ਐਜੀਟੇਸ਼ਨ ਜਾਂ 82 ਦੇ ਵਿੱਚ ਉਹ ਕੋਈ ਐਡਾ ਇਸ਼ੂ ਨਹੀਂ ਸੀਗਾ।
ਜੀ ਜੀ। ਜੀ, ਜੀ। ਜੀ ਜੀ,
ਉਹ ਇਸ਼ੂ ਤਾਂ ਇਹ ਸੀ ਕਿ 18 ਸਿੰਘ ਤੇ ਅਮਰੀਕ ਸਿੰਘ ਨੂੰ ਰਿਹਾ ਕੀਤਾ ਜਾਵੇ, ਜਿਹਦੇ ਲਈ ਇਹ ਮੋਰਚਾ ਲੱਗਾ। ਉਹਦਾ ਕਿਸੇ ਵੀ ਖਾਲਿਸਤਾਨ ਨਾਲ ਕੋਈ ਸੰਬੰਧ ਨਹੀਂ ਸੀ ਮੇਰੇ ਖਿਆਲ ਸ਼ਾਇਦ ਉਸ ਵੇਲੇ ਦੀ ਸਰਕਾਰ ਕੋਈ ਇਹਨੂੰ ਲਮਕਾਉਣਾ ਚਾਹੁੰਦੀ ਸੀ।
ਜੀ।
ਫਿਰ ਜਿਹੜੇ ਉਹ ਧਰਮਯੁੱਧ ਮੋਰਚਾ ਬਣਿਆ ਉਹਦੀਆਂ ਵੀ ਕੋਈ ਮੰਗਾਂ ਐਸੀਆਂ ਨਹੀਂ ਸੀ ਜਿਹਦੇ 'ਚ ਕੋਈ ਬਾਅਦ ਦੀ ਗੱਲ ਹੋਵੇ, ਕੋਈ ਰਿਲੀਜੀਅਸ ਮੰਗਾਂ ਵੀ ਸੀਗੀਆਂ।
ਜੀ, ਦੇਸ਼ ਨੂੰ ਤੋੜਨ ਦੀ ਮੰਗ ਕੋਈ ਨਹੀਂ ਸੀ,
ਜਿਹੜੀ ਨਾ ਦੇਸ਼ ਨੂੰ ਤੋੜਨ ਵਾਲੀ ਕੋਈ ਮੰਗ ਨਹੀਂ ਸੀ ਸੋ ਇਹ ਮੈਂ ਸਮਝਦਾ ਇਹਦੇ ਤੇ ਇੱਕ ਪੂਰਾ ਜਿਹੜਾ ਨਾ ਪੰਜਾਬੀਆਂ ਨੂੰ ਹੁਣ ਸ਼ਾਂਤ ਹੋਣਾ ਚਾਹੀਦਾ, ਇਕੱਠੇ ਮਿਲ ਕੇ ਬਹਿਣਾ ਚਾਹੀਦਾ।
ਜੀ। ਜੀ,
ਜਿੱਥੇ ਵੀ ਜ਼ਿਆਦਤੀ ਹੋਈ ਹੈ ਉਹਦੇ ਲਈ ਜਿਹਨੇ ਜ਼ਿਆਦਤੀ ਕੀਤੀ ਉਹਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਪੰਜਾਬ ਨਰੋਆ ਹੋਵੇ, ਪੰਜਾਬ ਬਿਮਾਰੀ ਤੋਂ ਬਾਹਰ ਆਵੇ, ਇਹਦੇ ਲਈ ਕੀ ਕਰਨਾ ਚਾਹੀਦਾ ਇਹ ਸਾਨੂੰ ਮਿਲ ਕੇ ਸੋਚਣਾ ਚਾਹੀਦਾ।
Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਦੇ ਵਿੱਚ ਕੌਮੀ ਘੱਟ ਗਿਣਤੀ ਕਮਿਸ਼ਨ ਨੇ ਅੱਜ ਪੰਜਾਬ ਸਰਕਾਰ ਕੋਲੋਂ ਰਿਪੋਰਟ ਤਲਬ ਕੀਤੀ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ IqbalSinghLalpura ਇਸ ਵਕਤ Dainik Savera ਨੇ। ਲਾਲਪੁਰਾ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਰ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਸਰ ਇਹਨਾਂ ਦਿਨਾਂ 'ਚ। ਪਤਾ ਲੱਗਿਆ ਕਿ ਕੌਮੀ ਘੱਟ ਗਿਣਤੀ ਕਮਿਸ਼ਨ ਨੇ ਅੱਜ ਇਸ ਮਾਮਲੇ 'ਚ ਪੰਜਾਬ ਸਰਕਾਰ ਤੋਂ ਰਿਪੋਰਟ ਤਲਬ ਕੀਤੀ ਹੈ। ਸਰ, ਕੀ ਵੇਰਵਾ ਹੈ ਜੀ, ਕੀ ਜਾਣਕਾਰੀ ਹੈ ਜੀ ਇਸ ਮਾਮਲੇ 'ਚ?
ਸਾਡੇ ਕੋਲ ਸਰਦਾਰ ਖੁਸ਼ਪਾਲ ਸਿੰਘ ਨੇ, ਖੁਸ਼ਹਾਲ ਸਿੰਘ ਹੋਰਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀਗੀ ਤੇ ਉਹਦੇ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਨੋਟਿਸ ਜਾਰੀ ਕੀਤਾ ਹੈ ਕਿ ਸਾਨੂੰ ਇਹਦੇ ਬਾਰੇ ਤੁਸੀਂ ਪੂਰੀ ਡਿਟੇਲ ਰਿਪੋਰਟ ਜਿਹੜੀ ਹੈ ਉਹ ਭੇਜੀ ਜਾਵੇ
ਜੀ, ਜੀ।
ਕੋਈ ਟਾਈਮਲਾਈਨ ਵੀ ਜੀ ਸਰ ਇਹ 'ਚ ਫਰੇਮ ਕੀਤੀ ਹੈ?
ਟਾਈਮਲਾਈਨ 3 ਹਫ਼ਤੇ ਦੀ,
20 ਜਨਵਰੀ ਪਤਾ ਲੱਗ ਰਿਹਾ ਜੀ।
20 ਜਨਵਰੀ ਦੀ ਟਾਈਮਲਾਈਨ ਹੈ ਤੇ 20 ਜਨਵਰੀ ਤੱਕ ਇਹਨਾਂ ਨੂੰ ਕਿਹਾ ਕਿ ਸਾਨੂੰ ਰਿਪੋਰਟ ਤੁਸੀਂ ਦਿਓ ਤੇ ਉਸ ਤੋਂ ਬਾਅਦ ਫਿਰ ਜੋ ਰਿਪੋਰਟ ਆਉਂਦੀ ਹੈ ਫਿਰ ਅਗਲੀ ਕਾਰਵਾਈ ਜਿਹੜੀ ਆ ਉਹਦੇ ਤੇ ਕੀਤੀ ਜਾਏਗੀ।
ਜੀ, ਇਸ ਮਾਮਲੇ 'ਚ ਵੈਸੇ ਜੀ ਖੁਸ਼ਹਾਲ ਸਿੰਘ ਜੋ ਕਿ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੇ ਮੇਰੇ ਖਿਆਲ 'ਚ ਉਹ ਕਰਤਾ ਧਰਤਾ ਨੇ ਸੈਕਟਰ 28 ਚੰਡੀਗੜ੍ਹ ਦੇ ਵਿੱਚ, ਕੀ ਉਹਨਾਂ ਨੇ ਸਰ ਕੌਮੀ ਘੱਟ ਗਿਣਤੀ ਕਮਿਸ਼ਨ ਤੋਂ ਮੰਗ ਕੀਤੀ ਹੈ ਜੀ ਆਪਣੀ ਪਟੀਸ਼ਨ ਦੇ ਵਿੱਚ?
ਮੰਗ ਤਾਂ ਇਸੇ ਦੀ ਇਨਵੈਸਟੀਗੇਸ਼ਨ ਦੀ ਕੀਤੀ ਹੈ ਜੀ, the matter has to be investigated. But the general investigation ਤਾਂ ਪੁਲਿਸ ਤੇ ਸਰਕਾਰ ਨੇ ਕਰਨੀ ਹੁੰਦੀ, ਸਟੇਟ ਨੇ। ਹਾਂਜੀ, ਤੇ ਇਸੇ ਕਰਕੇ ਅਸੀਂ ਕਮਿਸ਼ਨ ਕੋਲ ਜਿਹੜੀ ਵੀ ਪਟੀਸ਼ਨ ਆਉਂਦੀ ਹੈ ਉਹਦੇ 'ਚ ਪਹਿਲਾਂ ਸਰਕਾਰ ਤੋਂ ਇੱਕ ਜਵਾਬ ਲਈਦਾ ਹੁੰਦਾ ਹੈ ਕਿ ਉਹ ਸਰਕਾਰ ਕੀ ਕਹਿਣਾ ਚਾਹੁੰਦੀ ਹੈ, ਤਾਂ ਕਿ ਅਗਲਾ ਐਕਸ਼ਨ ਜਿਹੜਾ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕੋਈ ਜਿਹੜੀ ਅਸੀਂ ਡਾਇਰੈਕਸ਼ਨ ਜਾਂ ਕੋਈ ਰਿਕਮੈਂਡੇਸ਼ਨ ਉਸ ਤੋਂ ਬਾਅਦ ਕਰਦੇ ਹਾਂ।
ਜੀ, ਲਾਲਪੁਰਾ ਸਾਹਿਬ, ਤੁਸੀਂ ਸਾਬਕਾ IPS ਹੋ, ਕੋਇਨਸੀਡੈਂਟਲੀ ਤੁਸੀਂ ਹੁਣ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਹੈੱਡ ਹੋ, ਤੇ ਤੁਸੀਂ ਪਰ ਉਹਨਾਂ ਦਿਨਾਂ 'ਚ ਜਿਨ੍ਹਾਂ ਦਿਨਾਂ ਦਾ ਇਹ ਮਾਮਲਾ ਹੈ ਪੰਜਾਬ 'ਚ ਵੱਖ-ਵੱਖ ਥਾਈਂ ਤੁਸੀਂ ਤਾਇਨਾਤ ਹੋ, ਤੁਸੀਂ ਜੇ ਮੈਂ ਗਲਤ ਨਾ ਹੋਵਾਂ ਤਾਂ ਤਰਨਤਾਰਨ ਦੇ ਵੀ ਸ਼ਾਇਦ SSP ਰਹੇ ਹੋ, ਹੋਰ ਥਾਵਾਂ ਦੇ ਉੱਤੇ ਵੀ ਤੁਸੀਂ SSP ਵਜੋਂ ਸੇਵਾਵਾਂ ਨਿਭਾਈਆਂ ਨੇ। ਇਸ ਮਾਮਲੇ 'ਚ ਵੀ ਇੱਕ SSP ਪੱਧਰ ਦੇ ਰੈਂਕ ਦੇ ਅਧਿਕਾਰੀ ਦਾ ਨਾਮ ਜਿਹੜਾ ਹੈ ਜ਼ਿਆਦਾ ਆ ਰਿਹਾ ਹੈ, ਸਵਰਨ ਸਿੰਘ, ਜਿਹਨੂੰ ਕਿ ਘੋਟਣਾ ਕਰਕੇ ਜਾਣਿਆ ਜਾਂਦਾ ਸੀ। ਸਰ, ਉਹ ਉਸ ਤੇ ਕੀ ਕੀ ਪ੍ਰਭਾਵ ਲੈਂਦੇ ਹੋ ਸਰ ਕਿ ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਹੋਇਆ ਹੈ, ਵਧੀਕੀ ਹੋਈ ਹੈ ਜਥੇਦਾਰ ਕਾਉਂਕੇ ਦੇ ਮਾਮਲੇ 'ਚ?
ਦੇਖੋ, ਗੱਲ ਇਹ ਹੈ ਕਿ ਇਕੱਲੇ ਕਾਉਂਕੇ ਮਾਮਲੇ 'ਚ ਨਹੀਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪੁਲਿਸ ਵਾਲੇ ਜਿਹੜੇ ਆ ਨਾ ਉਹ ਦੋਸ਼ੀ ਪਾਏ ਗਏ ਆ।
ਹਾਂਜੀ, CBI ਕੋਰਟਾਂ 'ਚ
CBI ਨੇ ਇਨਕੁਆਇਰੀ ਕੀਤੀ ਹੈ ਕੁਛ ਉਹਨਾਂ 'ਚੋਂ ਸਜ਼ਾ ਹੋ ਗਏ, ਕੁਛ ਉਹਨਾਂ 'ਚੋਂ ਬਰੀ ਵੀ ਹੋ ਗਏ। ਹਾਂਜੀ ਪਰ ਕਿਉਂਕਿ ਮਿਲੀਟੈਂਸੀ ਦੇ ਵਿੱਚ ਹਿਊਮਨ ਰਾਈਟਸ ਵਾਇਲੇਸ਼ਨ ਦੇ ਦੋਸ਼ ਪੁਲਿਸ ਵਾਲਿਆਂ ਤੇ ਕਾਫੀ ਲੱਗੇ ਸੀਗੇ ਤਾਂ ਇਹਦੇ ਵਿੱਚ ਵੀ ਜੇ ਪ੍ਰੋਪਰ ਇਨਵੈਸਟੀਗੇਸ਼ਨ ਹੋ ਜਾਣੀ ਚਾਹੀਦੀ ਸੀਗੀ ਤੇ ਮੈਂ ਸਮਝਦਾ ਵੀ ਉਹਦੇ 'ਚ ਕਿਤੇ ਨਾ ਕਿਤੇ ਕਮੀ ਜ਼ਰੂਰ ਰਹੀ ਹੈ ਵਕਤ ਦੀ ਸਰਕਾਰ ਵੱਲੋਂ।
ਜੀ, ਤੁਸੀਂ ਬਤੌਰ ਸਾਬਕਾ ਪੁਲਿਸ ਅਧਿਕਾਰੀ, IPS ਅਧਿਕਾਰੀ ਮਹਿਸੂਸ ਕਰਦੇ ਹੋ ਕਿ ਵਧੀਕੀਆਂ ਹੋਈਆਂ ਨੇ ਉਸ ਸਮੇਂ ਦੇ ਵਿੱਚ, ਪਰ ਸਮੇਂ ਦੀਆਂ ਸਰਕਾਰਾਂ ਨੇ ਵੀ ਜੋ ਹੈ ਜਿਹੜਾ ਹੈ ਕਦਮ ਨਹੀਂ ਚੁੱਕੇ, ਤਾਂ ਹੀ ਹੁਣ ਜਾ ਕੇ ਕੌਮੀ ਘੱਟ ਗਿਣਤੀ ਕਮਿਸ਼ਨ ਨੂੰ ਜਿਹੜਾ ਇੰਟਰਸੈਪਟ ਕਰਨਾ ਪਿਆ ਇਸ 'ਚ।
ਨਹੀਂ, ਮੈਂ ਤਾਂ ਜਦੋਂ ਬੜੀ ਪੁਰਾਣੀ ਗੱਲ ਆ, ਮੈਂ ਇੱਕ ਉਸ ਵੇਲੇ ਦੇ ਇੱਕ CM ਸਾਹਿਬ ਨੂੰ ਵੀ ਖਾਸ ਕਰਕੇ ਸਰ ਬੇਅੰਤ ਸਿੰਘ ਨੂੰ ਵੀ ਕਿਹਾ ਸੀਗਾ 1993 ਦੇ ਵਿੱਚ ਕਿ ਜਿਹੜੀਆਂ ਐਕਸੈਸਿਸ ਹੋਈਆਂ ਉਹਨਾਂ ਦੇ ਬਾਰੇ ਦੋਵੇਂ ਪਾਸੇ ਜਿਵੇਂ ਟਰੂਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਬਣਨਾ ਚਾਹੀਦਾ ਲੋਕਾਂ ਨੂੰ ਇਹਨਾਂ ਦੇ ਜ਼ਖਮਾਂ ਨੂੰ ਮੱਲਮ ਲਾ ਕੇ ਪੰਜਾਬ ਨੂੰ ਸ਼ਾਂਤ ਕਰਨਾ ਚਾਹੀਦਾ ਸੀ। ਪਰ ਮੈਨੂੰ ਅਫਸੋਸ ਹੈ ਉਸ ਵੇਲੇ ਦੇ ਕਿ ਕੁਝ ਪੁਲਿਸ ਅਫਸਰਾਂ ਨੇ ਇਹਦਾ ਵਿਰੋਧ ਕੀਤਾ ਸੀ ਕਿ ਅਸੀਂ ਆਪਣੇ ਖਿਲਾਫ ਆਪੇ ਇਨਕੁਆਰੀਆਂ ਕਰ ਲਈਏ। ਉਹਦਾ ਫਿਰ ਪ੍ਰਭਾਵ ਇਹ ਹੋਇਆ ਕਿ ਬਾਅਦ ਚ ਲੋਕਾਂ ਨੇ ਕੋਰਟਾਂ ਨੂੰ ਪੇਸ਼ ਕੀਤਾ, ਅਪਰੋਚ ਕੀਤਾ, ਕੋਰਟਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ। ਹਾਂਜੀ, ਤੇ ਹੁਣ ਤੱਕ ਵੀ ਉਹ ਜ਼ਖਮ ਜਿਹੜੇ ਆ ਨਾ, ਹਲੇ ਉਹ ਅੱਤਵਾਦ ਦੇ ਰਿਸਦੇ ਆ। ਨਾ ਤਾਂ ਜ਼ਖਮ ਹੀ ਭਰੇ ਗਏ ਤੇ ਨਾ ਹੀ ਸਕਾਰ ਹੀ ਮਿਟਾਏ ਗਏ। ਤੋ ਇਹ ਮਾਨਸਿਕਤਾ ਜਿਹੜੀ ਬੜੀ ਜ਼ਰੂਰੀ ਹੈ ਕਿ ਸਾਨੂੰ ਅੱਤਵਾਦ ਦੇ ਜਿਹੜੇ ਸੀਨਾ ਜ਼ਖਮ ਹੋਏ, ਉਹ ਜ਼ਖਮਾਂ ਦੀ ਪੂਰਤੀ ਕਰਨੀ ਚਾਹੀਦੀ ਹੈ। ਮੈਂ ਸਮਝਦਾ ਇਹਨਾਂ ਲਈ ਇੱਕ ਨਾ ਸਾਈਕੋਲੋਜੀਕਲ ਟਰੀਟਮੈਂਟ ਚਾਹੀਦੀ ਹੈ ਕਿ ਅਸੀਂ ਇਨਸਾਫ ਕਰਾਂਗੇ। ਇਨਸਾਫ ਦੋਵੇਂ ਪਾਸੇ ਹੋਣਾ ਚਾਹੀਦਾ। ਜਿਹੜਾ ਉਸ ਵੇਲੇ ਦੇ ਖਾੜਕੂਵਾਦ ਦੇ ਨਾਂ ਤੇ ਵੀ ਬਹੁਤ ਸਾਰੀਆਂ ਜ਼ਿਆਦਤੀਆਂ, ਸਾਰੇ ਲੋਕ ਮਾਰੇ ਗਏ ਨੇ ਔਰ ਉਹ ਵੀ ਇਨਹਿਊਮਨ ਕਾਰਵਾਈਆਂ ਵੀ ਹੋਈਆਂ, ਛੋਟੇ ਬੱਚੇ ਵੀ ਮਾਰੇ ਗਏ, ਬੇਗੁਨਾਹ ਬੱਸਾਂ ਚੋਂ ਲਾਹ ਕੇ ਬੰਦੇ ਮਾਰੇ ਗਏ, ਬੇਗੁਨਾਹ ਟ੍ਰੇਨਾਂ ਚੋਂ ਲਾਹ ਕੇ ਮਾਰੇ ਗਏ।
ਬਹੁਤ
ਇਹ ਨਹੀਂ ਹੋਇਆ ਕਿ ਇੱਕ ਪਾਸੇ ਨੂੰ ਅਸੀਂ ਕਹਿ ਸਕਦੇ ਹਾਂ ਕਿ ਗਲਤੀ ਇੱਕ ਪਾਸੇ ਹੈ, ਲੇਕਿਨ ਦੋਵਾਂ ਪਾਸਿਆਂ ਨੂੰ ਮੁੜ ਕੇ ਪੰਜਾਬ ਤਗੜਾ ਹੋਵੇ, ਸੁਰਜੀਤ ਹੋਵੇ, ਇਹ ਮਾਨਸਿਕ ਬਿਮਾਰੀ ਤੋਂ ਦੂਰ ਹੋਵੇ, ਇਹਦੇ ਲਈ ਕੁਝ ਪ੍ਰਯਤਨ ਉਸ ਵੇਲੇ ਕਰਨੇ ਚਾਹੀਦੇ ਸੀ ਜੋ ਕਈ ਤਰ੍ਹਾਂ ਨਹੀਂ ਹੋਏ।
ਨਹੀਂ ਹੋਏ।
ਹਾਂਜੀ, ਇਸ ਕਰਕੇ ਬਹੁਤ ਸਾਰੇ ਐਸੇ ਇਸ਼ੂਜ਼ ਹੈ ਜਿਨ੍ਹਾਂ ਦੇ ਬਾਰੇ ਕਮਿਸ਼ਨ ਵੀ ਬੈਠੇ, ਜਿਵੇਂ ਜਸਟਿਸ ਪੱਤੜ ਕਮਿਸ਼ਨ ਬੈਠਾ ਸੀ ਉਹ ਮਹਿਤਾ ਗੋਲੀ ਕਾਂਡ ਬਾਰੇ, ਉਹ ਵੀ ਰਿਪੋਰਟ ਨਹੀਂ ਦਿੱਤੀ, ਕੋਈ ਰਿਪੋਰਟ ਮਿਲੀ ਨਹੀਂ।
ਹਾਂਜੀ ਹਾਂਜੀ,
ਇਸੇ ਤਰ੍ਹਾਂ ਚੰਦੋ ਕਲਾਂ ਬਾਰੇ ਵੀ ਹਰਿਆਣੇ ਦੇ ਵਿੱਚ ਹੋਇਆ ਸੀ, ਉਹਦੇ 'ਚ ਵੀ ਉਹ ਜਸਟਿਸ ਪੱਤੜ ਕਮਿਸ਼ਨ ਨੇ ਮੇਰੇ ਕੋਲ ਇਨਕੁਆਰੀ ਕਰਦਾ ਸੀਗਾ, ਪਰ ਉਹ ਵੀ ਗੱਲ ਆਈ ਨਹੀਂ।
ਜੀ ਜੀ।
ਹਾਲੇ ਵੀ ਜਿਹੜੇ ਉਹ ਜ਼ਖਮ ਜਿਹੜੇ ਆ ਰਿਸਦੇ ਨਹੀਂ ਰਹਿਣੇ ਚਾਹੀਦੇ, ਉਹਦਾ ਇਲਾਜ ਹੋਣਾ ਚਾਹੀਦਾ।
ਜਿਵੇਂ ਤੁਸੀਂ ਜ਼ਿਕਰ ਕੀਤਾ ਇਦਾਂ ਹੀ ਨਕੋਦਰ ਗੋਲੀਕਾਂਡ ਸੀਗਾ, ਜਸਟਿਸ ਗੁਰਨਾਮ ਸਿੰਘ ਕਮਿਸ਼ਨ ਬੈਠਾ ਸੀ, ਉਹਦੀ ਰਿਪੋਰਟ ਦਾ ਇੱਕ ਵੱਡਾ ਹਿੱਸਾ ਗਾਇਬ ਹੀ ਹੋ ਗਿਆ, ਪੰਜਾਬ ਵਿਧਾਨ ਸਭਾ ਦੀ ਲਾਇਬ੍ਰੇਰੀ ਰਿਕਾਰਡ ਤੱਕ ਚੋਂ ਗਾਇਬ ਹੋ ਚੁੱਕਾ ਹੈ ਜੀ।
ਜੀ ਇਹ ਚੀਜ਼ਾਂ ਦੇਖੋ, ਮੈਂ ਤਾਂ ਹਾਲੇ ਵੀ ਸਮਝਦਾ, ਦੇਖੋ ਸਿੱਖ ਨੈਸ਼ਨਲਿਸਟ ਕੌਮ ਹੈ ਦੇਸ਼ ਦੀ ਆਜ਼ਾਦੀ ਲਈ ਬਹੁਤ ਵੱਡੀਆਂ ਲੜਾਈਆਂ ਸਿੱਖਾਂ ਨੇ ਲੜੀਆਂ ਔਰ ਇਹ ਜਿਹੜਾ ਇਸ਼ੂ ਜਦੋਂ 1981 ਚ ਸ਼ੁਰੂ ਹੋਈ ਹੈ ਐਜੀਟੇਸ਼ਨ ਜਾਂ 82 ਦੇ ਵਿੱਚ ਉਹ ਕੋਈ ਐਡਾ ਇਸ਼ੂ ਨਹੀਂ ਸੀਗਾ।
ਜੀ ਜੀ। ਜੀ, ਜੀ। ਜੀ ਜੀ,
ਉਹ ਇਸ਼ੂ ਤਾਂ ਇਹ ਸੀ ਕਿ 18 ਸਿੰਘ ਤੇ ਅਮਰੀਕ ਸਿੰਘ ਨੂੰ ਰਿਹਾ ਕੀਤਾ ਜਾਵੇ, ਜਿਹਦੇ ਲਈ ਇਹ ਮੋਰਚਾ ਲੱਗਾ। ਉਹਦਾ ਕਿਸੇ ਵੀ ਖਾਲਿਸਤਾਨ ਨਾਲ ਕੋਈ ਸੰਬੰਧ ਨਹੀਂ ਸੀ ਮੇਰੇ ਖਿਆਲ ਸ਼ਾਇਦ ਉਸ ਵੇਲੇ ਦੀ ਸਰਕਾਰ ਕੋਈ ਇਹਨੂੰ ਲਮਕਾਉਣਾ ਚਾਹੁੰਦੀ ਸੀ।
ਜੀ।
ਫਿਰ ਜਿਹੜੇ ਉਹ ਧਰਮਯੁੱਧ ਮੋਰਚਾ ਬਣਿਆ ਉਹਦੀਆਂ ਵੀ ਕੋਈ ਮੰਗਾਂ ਐਸੀਆਂ ਨਹੀਂ ਸੀ ਜਿਹਦੇ 'ਚ ਕੋਈ ਬਾਅਦ ਦੀ ਗੱਲ ਹੋਵੇ, ਕੋਈ ਰਿਲੀਜੀਅਸ ਮੰਗਾਂ ਵੀ ਸੀਗੀਆਂ।
ਜੀ, ਦੇਸ਼ ਨੂੰ ਤੋੜਨ ਦੀ ਮੰਗ ਕੋਈ ਨਹੀਂ ਸੀ,
ਜਿਹੜੀ ਨਾ ਦੇਸ਼ ਨੂੰ ਤੋੜਨ ਵਾਲੀ ਕੋਈ ਮੰਗ ਨਹੀਂ ਸੀ। ਸੋ ਇਹ ਮੈਂ ਸਮਝਦਾ ਇਹਦੇ ਤੇ ਇੱਕ ਪੂਰਾ ਜਿਹੜਾ ਨਾ ਪੰਜਾਬੀਆਂ ਨੂੰ ਹੁਣ ਸ਼ਾਂਤ ਹੋਣਾ ਚਾਹੀਦਾ, ਇਕੱਠੇ ਮਿਲ ਕੇ ਬਹਿਣਾ ਚਾਹੀਦਾ। ਜਿੱਥੇ ਵੀ ਜ਼ਿਆਦਤੀ ਹੋਈ ਹੈ ਉਹਦੇ ਲਈ ਜਿਹਨੇ ਜ਼ਿਆਦਤੀ ਕੀਤੀ ਉਹਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਪੰਜਾਬ ਨਰੋਆ ਹੋਵੇ, ਪੰਜਾਬ ਬਿਮਾਰੀ ਤੋਂ।